ਬੀਤੇ ਦਿਨ ਪਾਕਿਸਤਾਨ ਵੱਲੋਂ ਭਾਰਤੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮਿਜ਼ਾਈਲਾਂ, ਰਾਕਟਾਂ ਤੇ ਆਰਟਲਰੀ ਤੇ ਡਰੋਨ ਦੇ ਰਾਹੀਂ ਹਮਲਾ ਕੀਤਾ ਗਿਆ, ਜਿਸ ਵਿੱਚ ਅੰਮ੍ਰਿਤਸਰ ਦੇ ਥਾਣਾ ਮਜੀਠਾ ਅਧੀਨ ਆਉਂਦੇ ਪਿੰਡ ਭਦੇਰ ਕਲਾਂ ਨਜ਼ਦੀਕ ਖੇਤਾਂ ਵਿੱਚੋਂ ਮਿਜ਼ਾਈਲ ਨੁਮਾ ਮਲਬਾ ਮਿਲਣ ਕਾਰਨ ਇਲਾਕੇ 'ਚ ਹੜਕੰਪ ਮਚ ਗਿਆ ਹੈ। ਇਹ ਮਲਬਾ ਪਿੰਡ ਦੇ ਬਾਹਰ ਖੇਤਾਂ ਵਿੱਚ ਇੱਕ ਘਰ ਦੇ ਨੇੜੇ ਮਿਲਿਆ, ਜਿਸ ਨਾਲ ਕਿਸੇ ਵੀ ਵੱਡੇ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਪਾਕਿਸਤਾਨ ਵੱਲੋਂ ਕਾਫੀ ਡਰੋਨ ਔਰ ਮਿਜ਼ਾਈਲਾਂ ਲਾਂਚ ਕੀਤੀਆਂ ਗਈਆਂ ਸਨ, ਜੋ ਭਾਰਤ ਵਿੱਚ ਸੈਨਾ ਦੇ ਅੱਡਿਆਂ ਤੇ ਟਾਰਗੇਟ ਕੀਤੀਆਂ ਸੀ, ਪਰ ਭਾਰਤ ਦੇ ਏਅਰ ਡਿਫੈਂਸ ਸਿਸਟਮ ਵੱਲੋਂ ਇਸ ਹਰਕਤ ਨੂੰ ਨਾਕਾਮ ਕਰਦਿਆਂ ਸਾਰੇ ਦੇ ਸਾਰੇ ਹਮਲਿਆਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਬੀਤੀ ਰਾਤ ਕਰੀਬ ਇੱਕ ਵਜੇ ਪਿੰਡ ਵਿੱਚ ਜ਼ੋਰਦਾਰ ਧਮਾਕਿਆਂ ਦੀਆਂ ਆਵਾਜ਼ਾਂ ਸੁਣੀ ਗਈਆਂ, ਜਿਸ ਕਾਰਨ ਇਲਾਕੇ ਦੇ ਲੋਕ ਸਹਿਮ ਗਏ। ਅਗਲੇ ਦਿਨ ਸਵੇਰੇ ਜਦੋਂ ਲੋਕਾਂ ਨੇ ਖੇਤਾਂ 'ਤੇ ਜਾ ਕੇ ਵੇਖਿਆ ਤਾਂ ਉੱਥੇ ਮਿਜ਼ਾਈਲਾਂ ਵਰਗਾ ਵੱਡਾ ਮਲਬਾ ਪਿਆ ਹੋਇਆ ਨਜ਼ਰ ਆਇਆ। ਆਓ ਦੇਖਦੇ ਹਾਂ ਅੰਮ੍ਰਿਤਸਰ ਦੇ ਪਿੰਡ ਭਦੇਰ ਕਲਾਂ ਤੋਂ ਐਲਐਮਆਈ ਬਿਊਰੋ ਦੀ ਵੀਡੀਓ ਰਿਪੋਰਟ।
ਅੱਜ ਕੀ ਨਾਂ ਹੈ ਤੁਹਾਡਾ?
ਸਤਨਾਮ ਸਿੰਘ।
ਸਤਨਾਮ ਸਿੰਘ, ਤੁਹਾਡਾ ਡੇਰਾ ਰਾਤੀ ਤੁਹਾਡੇ ਅਹ, ਨਜ਼ਦੀਕ ਹੀ ਜ਼ਮੀਨ, ਤੁਹਾਡੀ ਜ਼ਮੀਨ ਵਿੱਚ ਅਹ, ਕੋਈ ਮਲਬਾ ਟਾਈਪ ਚੀਜ਼ ਡਿੱਗੀ ਆ, ਅਹ, ਕੀ- ਕੀ ਹੋਇਆ?
ਕੀ ਚੀਜ਼ ਕੀ ਹੋਇਆ ਰਾਤ ਵੇਲੇ?
ਉਹ ਮਤਲਬ ਵੀ ਅਹ, ਚਾਨਣ ਹੋਇਆ ਹੈਗਾ, ਖੜਾਕ ਆਇਆ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਖੜਾਕਾ ਆਇਆ?
ਖੜਾਕ ਹੋਇਆ।
ਹਾਂਜੀ।
ਮ- ਮਤਲਬ ਕਿ ਖੜਾਕ ਆਇਆ ਤੇ ਚਾਨਣ ਹੋਇਆ ਹੈ।
ਕਿੰਨੇ ਕੁ ਵਜੇ?
ਮਤਲਬ ਇੱਕ ਡੇਢ ਵਜੇ ਦਾ ਟਾਈਮ ਵਾਹਵਾ ਹੋਇਆ।
ਕਿੰਨਾ ਕੁ ਖੜਕਾ ਆਇਆ? ਚਾਨਣ ਕਿੰਨਾ ਕੁ ਹੋਇਆ?
ਚਾਨਣ ਵਾਹਵਾ ਹੋਇਆ।
ਤੇ ਤੁਸੀਂ ਉਦੋਂ ਹੀ ਦੇਖਿਆ ਕੋਈ ਚੀਜ਼ ਡਿੱਗੀ?
ਨਹੀਂ, ਉਦੋਂ ਨਹੀਂ ਅਸੀਂ ਲਾਗੇ ਗਏ, ਅਸੀਂ ਸਵੇਰੇ ਗਏ ਲਾਗੇ।
ਕੀ ਵੇਖਿਆ ਜਦੋਂ ਸਵੇਰੇ ਲੱਗ ਗਏ?
ਸਵੇਰੇ ਵੇਖਿਆ, ਉਹ ਮਤਲਬ ਕਿ ਪਿਆ ਸੀਗਾ, ਮਤਲਬ ਕਿ ਖੋਲ।
ਖੋਲ ਕਿਸ ਚੀਜ਼ ਦਾ ਖੋਲ, ਕਿਦਾਂ ਦਾ ਖੋਲ?
ਮਤਲਬ ਸਾਨੂੰ ਨਹੀਂ ਪਤਾ ਇਹਦੇ ਬਾਰੇ ਵੀ ਕਿਹੜੀ ਚੀਜ਼ ਦਾ ਖੋਲ ਆ ਸਾਨੂੰ ਮਤਲਬ।
ਇਹ ਇੱਕ ਮਜਾਇਲ ਟਾਈਪ ਲੱਗਣ ਡਈ ਆ।
ਹਾਂਜੀ ਹਾਂਜੀ, ਮਜਾਲ ਦਾ ਹੋ ਸਕਦਾ।
ਹਨਾ? ਤੇ ਕੋਈ ਉਹ ਲੱਗਾ ਵੀ ਜਹਾਜ਼ ਜਹੂਜ਼ ਆ ਕਿ ਸਿੱਧਾ ਇਹੋ ਹੀ, ਅਹ, ਲੱਗਾ ਵੀ
ਇਹ ਡਿੱਗਾ?
ਨਹੀਂ, ਆ ਤਾਂ ਨਹੀਂ।
ਤੇ ਇਹ ਤੁਸੀਂ ਸਵੇਰੇ ਤੁਸੀਂ ਦੇਖਿਆ ਕਿ ਜਾਂ ਤੁਹਾਡੇ ਕਿਸੇ?
ਨਹੀਂ, ਮੈਂ ਵੇਖਿਆ ਆਪਣਾ। ਹਾਂਜੀ, ਉਧਰ ਡੰਗਰਾਂ ਲੋਕ ਵੇਖਿਆ ਤੇ ਉੱਥੇ ਪਿਆ ਸੀ ਤੇ ਉਹ ਵੇਖਿਆ ਫਿਰ।
ਤੁਸੀਂ ਤੇ ਉਹਦੇ ਨਾਲ ਖੇਡਣ ਡਏ ਜੇ?
ਨਹੀਂ, ਖੇਡਣ ਨਹੀਂ ਡਏ ਅਸੀਂ ਤਾਂ ਵੇਖ, ਮਤਲਬ ਕਿ ਉਹ ਰਿਸ਼ਤੇਦਾਰਾਂ ਨੂੰ ਪਾਉਂਦੇ ਸੀ ਨਾ ਫੋਟੋਆਂ, ਰਿਸ਼ਤੇਦਾਰਾਂ ਨੂੰ ਫੋਟੋਆਂ ਪਾਉਂਦੇ ਸੀ।
ਅੱਛਾ।
ਹਾਂਜੀ।
ਨਹੀਂ ਉਹ
ਤੇ ਫਿਰ ਕਿੱਦਾਂ ਪੁਲਿਸ ਨੂੰ ਕਿੱਦਾਂ ਸੂਚਿਤ ਕੀਤਾ?
ਫਿਰ ਸੂਚਿਤ ਕਰਤਾ ਨਾ, ਮਤਲਬ ਕਿ ਫੋਨ ਕਰਤਾ ਨਾ।
ਇਹ ਸਰਪੰਚ ਨੇ ਸਰਪੰਚ ਨਾਲ ਹੋਈ?
ਹਾਂਜੀ।
ਤੇ ਹੁਣ ਆਏ ਪੁਲਿਸ ਵਾਲੇ, ਤੁਹਾਡੇ ਨਾਲ ਪੁਲਿਸ ਵਾਲਿਆਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ?
ਬਹੁਤ ਵਧੀਆ ਜੀ।
ਮਿਲਟਰੀ ਵਾਲੇ, ਆਰਮੀ ਵੀ ਆਈ ਹੈ?
ਹਾਂਜੀ।
ਕੀ ਪੁੱਛਗਿੱਛ ਕੀਤੀ ਉਹਨਾਂ ਨੇ?
ਉਹਨਾਂ ਨੇ ਇਹ ਮਤਲਬ ਕਿ ਆਰਮੀ ਵਾਲਿਆਂ ਨੇ ਕੀਤੀ ਆ, ਪੁਲਿਸ ਮੁਲਾਜ਼ਮਾਂ ਨੇ ਕੀਤੀ।
ਕੀ ਕਹਿੰਦੇ ਆ ਵੀ ਉਹ ਕੀ ਚੀਜ਼?
ਹਾਂਜੀ।
ਤੁਹਾਡਾ?
ਹਰਪ੍ਰੀਤ ਕੌਰ।
ਤੇ ਰਾਤੀ।